Sarbjit sangrurvi ਦੀ ਰਚਨਾ। ਧੀ ਨਾਲ ਹੁੰਦੇ ਜਿਹੜੇ ਵਿਤਕਰੇ, ਮੈਂ ਕਿਸ ਤਰ੍ਹਾਂ ਕਰਾਂ ਬਿਆਨ। ਇੱਕ ਛੋਟੀ ਜਿਹੀ ਜਾਨ ਦੀ ਖੋਹ ਲੈਂਦੇ ਨੇ ਕਿੰਜ ਮੁਸਕਾਨ। ਫੁੱਲ ਦੋ ਵਿੱਚ ਫੁੱਲਵਾੜੀ ਤੇ ਮਾਲੀ ਨੇ ਦੋ ਮਹਾਨ। ਧੀ ਗੋਲੀ ਵਾਂਗ ਰੱਖਦੇ ਤੇ ਪੁੱਤ ਰਾਜੇ ਸਮਾਨ। ਧੀ ਨੂੰ ਫੋਕੀ ਚਾਹ ਦਿੰਦੇ ਚਾਹ ਦਿੰਦੇ ਤੇ ਪੁੱਤ ਨੂੰ ਬਿਸਕੁਟ ਖਾਣ। ਸੁਣ ਦਾਈ ਰਾਮ ਪਿਆਰੀਏ, ਨੀ ਤੂੰ ਇਹ ਨਾ ਕਹਿਰ ਗੁਜ਼ਾਰ। ਤੂੰ ਮਾਂ ਮੇਰੀ ਦੀ ਕੁੱਖ ਵਿੱਚ ਨਾ ਬੇਦੋਸ਼ੀ ਨੂੰ ਮਾਰ। ਕੀ ਹੋਇਆ ਜੇ ਰੱਬ ਨੇ ਭੇਜਿਆ ਧੀ ਰੂਪ ਵਿੱਚ ਪਰਿਵਾਰ।